ਜੇ ਬੈਂਡ ਵਾਜੇ ਲੈ ਕੇ ਆਏ ਆ ਮੈਂ ਕਿ ਸਰਕਾਰਾਂ ਦਾ ਮੈਲ ਕੱਢਦੀ ਇੱਕ ਨਾ ਦਾ ਜੇ ਨਾਨਕਲੇ ਬੈਂਡ ਵਾਜੇ ਨਾਲ ਸਾਡੇ ਕੋਲ ਦਵਾਈ ਵੀ ਹੈਗੀ ਆ ਬਹੁਤ ਬਲੀ ਦਵਾਈ ਆ ਇਹਨਾਂ ਨੇ ਕੰਨਾਂ ਦੇ ਵਿੱਚ ਪਾਵਾਂਗੇ ਭਮੰਦਮੰਦ ਕੰਨਾਂ 'ਚ ਪਾਵਾਂਗੇ ਤੇ ਮੈਨ ਨਿਕਲੂਗਾ ਲੋਕਾਂ ਦੀ ਬਾਤ ਸੁਣੀ ਜਾਊਗੀ ਟੀਟੂ ਬਣিয়ে ਤੇ ਸੁਖੀ ਬਾਦਲ ਦੀ ਤਰੀਕੇ ਇੱਕੋ ਹੀ ਹੋਊਗੀ ਮਾਸਕ ਵੀ ਬਦਲਦੇ ਧਰਨ ਚ ਆਇਆ ਵਾ ਜਾਂ ਸੋਚ ਲੋ ਸੁਖਵੀਰ ਬਾਲਦੇ YouTube ਬਣਾਇਆ ਧਰਨ ਚ ਆਇਆ ਅਸੀਂ ਅੱਜ ਜਿੰਦੇ ਲੈ ਕੇ ਆਏ ਆ ਜਿੰਦੇ ਲੈ ਕੇ ਆਏ ਆ ਕਿਉਂਕਿ ਗਲਾਡਾ ਪਹਿਲਾਂ ਵੀ ਕੋਈ ਕੰਮ ਨਹੀਂ ਹੁੰਦੇ ਕਰਾ ਪਹਿਲਾਂ ਵੀ ਇੱਥੇ ਨੁਸ਼ੀ ਨਹੀਂ ਮਿਲਦੀਆਂ ਪਹਿਲਾਂ ਵੀ ਬੋਤਲਰੀਆ ਕੰਪਲੀਟਾਂ ਨਹੀਂ ਕਰਾ ਅਸੀਂ ਅੱਜ ਜਿੰਦੇ ਲੈ ਕੇ ਆਏ ਆ ਜਿਹੜਾ ਕਿਸਾਨ ਹੈਗਾ ਵਾ ਉਹ ਖੱਤਿਆਂ ਦਾ ਰਾਜਾ ਹੁੰਦਾ ਜਦੋਂ ਦੁਪੱਟਾ ਬੰਨ ਕੇ ਪਰਨਾ ਪਾ ਕੇ ਜੋ ਨਿਕਲਦਾ ਵਾ ਉਹਨੂੰ ਖੇਤਾਂ ਦਾ ਰਾਜਾ ਕਹਿੰਦੇ ਆ ਪਰ ਆਪ ਖਾਰੀ ਬਰੂਨ ਕਰਦੇ ਆ ਕਹਿੰਦੇ ਦੁਕਾਨ ਦੇ ਦਾਂਗੇ ਪਲਾਟ ਦੇ ਦਾਂਗੇ ਮੈਂ ਪੁੱਛਣਾ ਚਾਹੁੰਦਾ ਮੈਂ ਤੁਹਾਡੇ ਮਾਦਮ ਲਈ ਦੁਕਾਨ ਚੋਂ ਕਿਸਾਨ ਕੀ ਵੇਚੂਗਾ ਮੂੰਗੀ ਵੇਚੂ ਤੇਚੂਗਾ ਜਾਂ ਮੂਖਲੀ ਵੇਚੂਗਾ ਮੈਂ ਇਹਨਾਂ ਨੂੰ ਕੋਈ ਜਿਆਦਾ ਖਸਤਾ ਦੀ ਖੇਤੀ ਕਰਾ ਦਿਆਂ ਪਰ ਜਮੀਨਾਂ ਖੋਹ ਤੇ ਆ ਕੇ ਕਰਾ ਬਣੀਆਂ ਦੀ ਅੱਜ ਜਿਹੜਾ ਤਾਲੇ ਲਾਣ ਪਹੁੰਚੇ ਇੱਕ ਪਾਸੇ ਇਕ ਪਾਸੇ ਅਕਾਲੀ ਦਲ ਦੂਜੇ ਪਾਸੇ ਭਾਜਪੀ ਗਲਾਟਾ ਦਫ਼ਤਰ ਪਹੁੰਚੇ ਹਾਂ ਸਭ ਤੋਂ ਪਹਿਲਾਂ ਟੀਟੂ ਬਣੀਆਂ ਵੱਲੋਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੀਟੂ ਬਣੀਆਂ ਦੇ ਸੁਖਵੀਰ ਬਾਦਲ ਦੀ ਤਰੀਕ ਇੱਕੋ ਹੀ ਹੋ ਗਈ ਕਿ ਨਾ ਸਾਨੂੰ ਨਹੀਂ ਪਤਾ ਲੱਗਿਆ ਚਲੋ ਕੋਈ ਗੱਲ ਨਹੀਂ ਆ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਕਿਉਂਕਿ ਮੋਰਚਾ ਇੱਕੋ ਹੀ ਆ ਤੁਸੀਂ ਸੋਚ ਲਓ ਵੀ ਮੈਂ ਸੁਖਵੀਰ ਬਾਦਲ ਦੇ ਧਰਨ ਚ ਆਇਆ ਵਾ ਜਾਂ ਸੋਚ ਲਓ ਸੁਖਵੀਰ ਬਾਦਲ ਟੀਟੂ ਬਣੀਆਂ ਦੇ ਧਰਨ ਚ ਆਇਆ ਅਸੀਂ ਅੱਜ ਜਿੰਦੇ ਲੈ ਕੇ ਆਏ ਹਾਂ ਜਿੰਦੇ ਲੈ ਕੇ ਆਏ ਹਾਂ ਪਹਿਲਾਂ ਵੀ ਇੱਥੇ ਨੁਸ਼ੀ ਨਹੀਂ ਮਿਲਦੀਆਂ ਪਹਿਲਾਂ ਵੀ ਬੋਲ ਬਥੇਰੀਆ ਕੰਪਲੀਟਾਂ ਨਹੀਂ ਕਰ ਅਸੀਂ ਅਸੀਂ ਜਿੰਦੇ ਲੈ ਕੇ ਆਏ ਆ ਕਿਉਂਕਿ ਜਿਹੜਾ ਕਿਸਾਨ ਹੈਗਾ ਵਾ ਉਹਨਾਂ ਦੀ ਆਵਾਜ਼ ਲੈ ਕੇ ਜੈ ਬੈਂਡ ਵਾਜ ਲੈ ਕੇ ਆਏ ਆ ਮੈਂ ਕਿਹਾ ਸਰਕਾਰਾਂ ਦਾ ਮੈਲ ਕਰਦੀ ਇੱਕ ਨਾ ਦਾ ਜੇ ਨਾਨਕਲੇ ਬੈਂਡ ਵਾਜੇ ਨਾਲ ਸਾਡੇ ਕੋਲ ਦਵਾਈ ਵੀ ਹੈਗੀ ਆ ਬਹੁਤ ਵਧੀਆ ਦਵਾਈ ਆ ਇਹਨਾਂ ਨੇ ਕੰਨਾਂ ਦੇ ਵਿੱਚ ਪਾਵਾਂਗੇ ਭਮੰਦਮੰਦ ਕੰਨਾਂ 'ਚ ਪਾਵਾਂਗੇ ਤੇ ਮੈਂ ਨਿਕਲੂਗਾ ਲੋਕਾਂ ਦੀ ਆਵਾਜ਼ ਸੁਣੀ ਜਾਊਗੀ ਜਿਹੜਾ ਕਿਸਾਨ ਆ ਉਹ ਜਿਹੜਾ ਕਿਸਾਨ ਹੈਗਾ ਵਾ ਉਹ ਖੱਤਿਆਂ ਦਾ ਰਾਜਾ ਹੁੰਦਾ ਨੂੰ ਜਦੋਂ ਦੁਪੱਟਾ ਬੰਨ ਕੇ ਪਰਨਾ ਪਾ ਕੇ ਜਦੋਂ ਨਿਕਲਦਾ ਵਾ ਉਹਨੂੰ ਖੇਤਾਂ ਦਾ ਰਾਜਾ ਕਹਿੰਦੇ ਆ ਪਰ ਆਪ ਖਾਰੀ ਬਰੂਨ ਕਰਦੇ ਆ ਕਹਿੰਦੇ ਦੁਕਾਨ ਦੇ ਦਾਂਗੇ ਪਲਾਟ ਦੇ ਦਾਂਗੇ ਮੈਂ ਪੁੱਛਣਾ ਚਾਹੁੰਦਾ ਹਾਂ ਤੁਹਾਡੇ ਮਤਲਬ ਲਈ ਦੁਕਾਨ ਚੋਂ ਕਿਸਾਨ ਕੀ ਵੇਚੂਗਾ ਮੂੰਗੀ ਵੇਚੂ ਵੇਚੂਗਾ ਜਾਂ ਮੂਖਲੀ ਵੇਚੂਗਾ ਜਾਂ ਪਿਆਜ਼ ਵੇਚੂਗਾ ਕੀ ਕਰੂਗਾ ਦੁਕਾਨਦਾਰੀ ਕਰਕੇ ਉਹ ਕਰਾ ਤੇ ਮੈਂ ਇਹਨਾਂ ਨੂੰ ਕੋਈ ਜਿਆਦਾ ਖਸਤਾ ਦੀ ਖੇਤੀ ਕਰਾ ਦਿਓ ਮਰਾ ਜ਼ਮੀਨਾਂ ਖੋਹ ਤੇ ਆ ਕੇ ਕਰਾ ਇਸ ਕਰਕੇ ਟੀਟੂ ਬਾਣੀਆਂ ਇਸ ਦਾ ਵਿਰੋਧ ਕਰਦਾ ਵਾ ਤੇ ਟੀਟੂ ਬਾਣੀਆਂ ਪੂਰਾ ਕਹਿ ਰਿਹਾ ਵਾ ਵੀ ਜੇ ਹੁਣ ਵੀ ਆ ਨਾ ਮੰਨੇ ਛੀਂਡੂ ਬਣੇ ਵੱਡੇ ਵੱਡੇ ਸੱਪਾ ਡੂਗੋ ਇਹਨੂੰ ਕੱਢਣੀ ਆਉਂਦੀ ਐ ਸੱਪ ਤਾਂ ਤਾਲੇ ਲੈ ਕੇ ਆਏ ਬੈਂਡਵਾਜੇ ਲੈ ਕੇ ਆਏ ਤਾਲੇ ਲਾ ਕੇ ਆਏ ਤਾਂ ਮੈਂ ਕਹਿੰਦਾ ਅਫਸਰ ਬਾਹਰ ਕੱਢੋ ਤੁਸੀਂ ਕਿਰਾ ਫੇਰ ਕਹਾਂਗੇ ਬੰਦੀ ਬਣਾ ਲਏ ਜੀ ਪਰਚਾ ਭੌਂਕ ਕਿਉਂਕਿ ਪਰਚੇਦਾਰ ਨਾਲੇ ਸਾਡੇ ਦੇ ਉਹ ਜਿੰਦੇ ਫੇਰੀ ਲਾਵਾਂਗੇ ਜੀ ਹੁਣ ਕਹਾਂਗੇ ਜੀ ਬੰਦੀ ਬਣਾ ਲਏ ਕੋਈ ਸਹਾਧਾਰੀਆਂ ਨਾਲ ਕੋਈ ਗੱਲਬਾਤ ਹੋਈ ਐ ਤਾਂ ਕੋਈ ਗੱਲ ਨਹੀਂ ਕਹਿੰਦੇ ਕੰਮ ਕਰਦੇ ਆ ਕਹਿੰਦੇ ਕੱਢ ਦਿੰਦੇ ਆ ਬਾਹਰ ਮੈਂ ਕਹਿੰਦਾ ਮੈਂ ਪਰਚਾ ਦਾ ਘਟਾਉਣਾ ਨਹੀਂ ਕਿਉਂਕਿ ਆ ਮੈਨੂੰ ਫਸਾਉਂ ਨਹੀਂ ਤਾਂ ਇਹ ਬਲਾਂ ਦੇਣਗੇ ਜਿੰਦੇ ਲਾਉਣ ਸਾਡੀ ਪ੍ਰਾਪਰਟੀ ਆ ਯਾਰ ਸਰਕਾਰੀ ਜੀ ਇਜਾਗਰਾ ਸਾਡੇ ਪ੍ਰਤੱਖ ਪ੍ਰੈਸ਼ਨਾਂ ਚਲਦੀ ਆ ਜੋ ਕੰਮ ਹੀ ਨਹੀਂ ਤੇ ਹੁੰਦਾ ਪੁੱਟੇ ਚ ਦੇ ਕਾਨੂੰਨ ਬਾਤ ਕਰੀ ਜਾਂਦੇ ਆ ਨੋਟੀਫਿਕੇਸ਼ਨ ਕਰੀ ਜਾਂਦੇ ਆ ਕਹਿੰਦੇ 24311 ਕਿਲਾ 24311 ਕਿਲਾ ਨਹੀਂ ਆ ਆ ਬੰਦ ਕਿਲਾ ਵਾ ਹੁਣ ਤੁਹਾਡੀ ਭਾਈਵਾਲ ਪਾਰਟੀ ਸੰਵੀਰ ਪਾਦਲ ਦੀ ਬਹੁਤ ਚਲੋ ਕੋਈ ਕਹਿੰਦੀ ਸਾਡਾ ਘੱਟ ਘੱਟ ਛੁੱਟ ਰਿਹਾ ਵਾ ਜਿਹੜਾ ਸਮੂਹ ਤੇ ਬੋਲਦਾ ਅਸੀਂ ਸਾਰਿਆਂ ਦਾ ਵੈਲਕਮ ਕਰਦੇ ਆ ਸਾਰਿਆਂ ਨੂੰ ਜੀ ਸਰਕਾਰ ਕੰਨੀ ਪੋਲਿਸੀ ਵਧੀਆ ਕਹਿੰਦੇ ਕਹਿੰਦੇ ਕਿਸਾਨ ਸਾਰੇ ਖੁਸ਼ ਨੇ ਕੋਈ ਖਸਨੀ ਨਹੀਂ ਕਿਸਾਨ ਦੇ ਦੇਖੋ ਮੈਕਲ ਸਾਨੂੰ ਕਲੋਨੀਆ ਦੇ ਵਿੱਚ ਜਦੋਂ ਤੁਸੀਂ ਮਕਾਨ ਲੈਨੇ 15-20000 ਤਕਰੀਬ ਨੂੰ ਹੀ ਪੈ ਜਾਂਦਾ ਜਿਆ ਕੰਮ ਹੋ ਗਿਆ ਮੀਡੀਅਮ ਬੰਦਾ ਵੀ ਮਾਰਿਆ ਜਾਊਗਾ ਗਰੀਬ ਬੰਦਾ ਵੀ ਮਾਰਿਆ ਜਾਊਗਾ ਚੁਫੇਦਾ ਦਿੱਲੀ ਵਾਲੇ ਉਥੋਂ ਆ ਕੇ ਇੱਥੇ ਮਕਾਨ ਲੈਣਗੇ ਜਿੱਥੇ ਹੋਰ ਪੱਕੇ ਨਹੀਂ ਮਿਲਣ ਸਾਡੀ ਸਰਦਾਰੀ ਜਿਹੜੀ ਹੈਗੀ ਆ ਆਹੀ ਆ ਲੁਧਿਆਣੇ ਦਾ ਜਿਹੜਾ ਮਾਨ ਹੈਗਾ ਵਾ ਪਿੰਡ ਆ ਗਏ ਸ਼ਹਿਰ ਆ ਗਏ ਆ ਆ ਗਿਆ ਆ ਆ ਗਿਆ ਦੁਕਾਨ ਆ ਗਈ ਆ ਆ ਗਿਆ ਬਾਜ਼ੀ ਇਹਦੇ ਆਨ ਦਾ ਮਤਲਬ ਕੀ ਅੱਜ ਮੈਲ ਖਦਨਾਇਆ ਇਹਨਾਂ ਦੀ ਕੰਮ ਕਰਦੀ ਸੀ ਨਾ ਉਹਨੂੰ ਜਗਾਉਣ ਵਾਸਤੇ ਬਥੇਰਾ ਤੰਦ ਪਿੱਟਨੇ ਪਏ ਸੀ ਆਹੀ ਗੱਲ ਬਾਤ ਆ ਭਗਮਾਨ ਜਮਾਨ ਨੂੰ ਜਗਾਉਣ ਵਾਸਤੇ ਬਥੇਰੇ ਤੰਦਾਂ ਜੀ ਹੋ ਗਏ ਜੀ ਬਾਕੀ ਲੀਡਰਸ਼ਿਪ ਤੁਸੀਂ ਇਕੱਲੇ ਮਤਲਬ ਬੇ ਲੀਡਰਸ਼ਿਪ ਦੀ ਗੱਲ ਬਾਤ ਨਹੀਂ ਹੁੰਦੀ ਆ ਧਰਨਾ ਟੀਟੂ ਬਾਣਿਆ ਦਾ ਵਗਰਾ ਪਾਰਟੀ ਵਜੋਂ ਜਦੋਂ ਹੁੰਦਾ ਉਹ ਤੋਂ ਕੱਟ ਵੀ ਕਰਦੇ ਆ ਆ ਪਰਨਾ ਮੈਂ ਤਾਂ ਪਾਇਆ ਮੈਂ ਕਿ ਤੂੰ ਖਬਰ ਆ ਬਣਾ ਦੇ ਨੀ ਇਹਨੇ ਟੀਟੂ ਬਾਣਿਆ ਨੇ ਸਕੀਬਾਦ ਜੁਆਇਨ ਕਰ ਲਿਆ ਠੀਕ ਨੀ ਗੱਲ ਇਸ ਕਰਕੇ ਤਾਂ ਇਨਸਾਨੀ ਲਾਈਏ ਕਿ ਮੈਂ ਬੀਜੀਪੀ ਦਾ ਹਾਂ ਮੈਂ ਰਵਨੀਤ ਬਟੂ ਨੂੰ ਪੌਂਟ ਦੀ ਖਾਤਰ ਆਪਣਾ ਘਰ ਬਰਬ ਉਹਦੇ ਖਾਬ ਤਿੰਨ ਤਿੰਨ ਚੋਣਾ ਲੜੀਆਂ ਨੇ ਉਹਨੂੰ ਕੋਣ ਵਾਸਤੇ ਮੈਂ ਬਹੁਤ ਕੋਈ ਖੋਇਆ ਪਾ ਹੋਰ ਰਮਨੀ ਬਿੱਟੂ ਤੇ ਮੋਢਿਆਂ ਤੇ ਟੀਟੂ ਬਣੇ ਜਾਊਗਾ ਮਾਸਾ ਵਾਲਾ ਹੀ ਪਾਇਆ ਯਾਰੀ ਨਹੀਂ ਨਹੀਂ ਮਾਸਾ ਸਾਹਿਬ ਅੱਦੇ ਦੇਖਣ ਠੇਕਾ ਲੈ ਲੈਣੇਗਾ ਮਾਸਾ ਮਾਸਾ ਨੇ ਠੇਕਾ ਲੈ ਆ ਸਾਡੇ ਇਨਸਾਨ ਰੱਖਦੇ ਪਛਾਣ